ਸਚਿਦਾਨੰਦ ਸ੍ਰੀ ਅਦੈਤ ਗਦਾਧਰ ਸਿਵਾ ਸਾਧੀ ਸ੍ਰੀ ਗੁਰ ਹਰਿ ਗੋਬਿੰਦ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ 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 ਰਾਮ ਹਰੇ ਰਾਮ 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 ਹਰੇ ਹਰੇ ਜਗਤ ਗੁਰੂ ਸ੍ਰੋਪੋ ਪਾਦ ਕੀ ਪ੍ਰਾਰਾਧ ਸਿਮਾ ਜੈ ਪਤਾ ਸਮੀ ਗੁਰੂ ਮਹਾਰਾਜ ਕੀ ਪਤੀਤਾ ਪਵਨ ਜੈ ਪਤਾ ਸਮੀ ਗੁਰੂ ਮਹਾਰਾਜ ਕੀ ਜਗਤ ਗੁਰੂ ਸ੍ਰੋਪੋ ਪਾਦ ਕੀ ਜੈ ਜੈ ਨਿਤਾਈ ਗੁਰ ਪ੍ਰਮਾਨੰਦੇ ਨਾਮਾਇੋ ਵਿਸ਼ਨੂ ਪਦਾਇੋ ਕ੍ਰਿਸ਼ਨਾ ਪ੍ਰਸਤਾਯ ਜੂਤਨੇ ਸੁਮਤੇ ਭక్తి ਵਿਦੰਤਾ কৃষ্ণ পৃষ্ঠায় ভূত ভক্তি What is that? mm uh -oh. Hare Rama Hare Rama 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 Hare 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 Krishna Hare Krishna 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 Hare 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 Rama Hare Rama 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 Hare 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 Krishna Hare Krishna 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 Hare Hare অংশগ্রহণ করুন এবং মনুষ্য জীবনকে সচ্ছর করুন এই অনুকৃষ্ট আন্দোলন মানুষের আমাদের পরিচিত ধর্ম ধর্ম it's not hard It's not. Uh...